ਪ੍ਰਦਰਸ਼ਨ ਕਰਨਾ ਪੈਂਦਾ ਜਾਂ ਕੁਛ ਵੀ ਕਰਨਾ ਪੈਂਦਾ, ਅਸੀਂ ਉਹ ਲੈਂਡ ਨਹੀਂ ਜਾਣ ਦੇਣਾ। ਅੱਗੇ ਵੀ ਸਾਡਾ ਮੁੱਦਾ ਆਇਆ ਸੀ ਕੂੜੇ ਡੰਪ ਦਾ, ਉਹ ਵੀ ਕਿਹਾ ਸੀ ਬਣ ਗਿਆ, ਅਸੀਂ ਕੂੜਾ ਡੰਪ ਇੱਥੇ ਲੱਗਣ ਨਹੀਂ ਦਿੱਤਾ। ਅਸੀਂ ਜਦੋਂ 5-7 ਸਾਲ ਨਹੀਂ ਇਹ 'ਚ ਦਖਲ ਦਿੱਤਾ ਕਿਸਾਨ ਅੰਦੋਲਨ ਕਰਕੇ, ਪਰ ਅੱਜ ਅਸੀਂ ਇਸ ਮੁੱਦੇ ਤੇ ਆਏ ਹਾਂ ਕਿ ਸਾਡਾ ਨਾਲ ਕੋਈ ਇਹ ਧੋਖਾ ਹੈ ਜੀ ਇੱਕ ਕਿਸਮ ਦਾ। ਇਹ ਜਿਹੜੀ ਅਗਲੀ ਕਾਰਵਾਈ ਆ, ਉਹ ਸਾਡੀ ਇਹ ਆ ਵੀ ਸਿੱਧੀ ਸਿੱਧੀ ਜਿਹੜੀ ਸਾਡੀ ਸਰਕਾਰ ਨੂੰ ਚੇਤਾਵਨੀ ਆ ਵੀ ਅਸੀਂ ਇਸੇ ਕਿਸੇ ਕੀਮਤ ਦੇ ਉੱਤੇ ਵੀ ਇਹ ਜਿਹੜਾ ਪ੍ਰੋਜੈਕਟ ਦੀ ਤਜਵੀਜ਼ ਹੈ, ਇਹਨੂੰ ਲਾਗੂ ਨਹੀਂ ਇੱਥੇ ਹੋਣ ਦੇਣਾ। ਕੋਈ ਆਏਗਾ ਤੇ ਸਾਡੇ ਉੱਤੋਂ ਦੀ, ਸਿਰਾਂ ਦੇ ਉੱਤੋਂ ਲੰਘ ਕੇ ਕੋਈ ਚਲੇ ਜਾਏਗਾ। ਅਸੀਂ ਵੱਡਾ ਸੰਘਰਸ਼ ਦੀ ਜਿਹੜੀ ਇੱਥੇ ਤਿਆਰੀ ਅਸੀਂ ਜਿਹੜੀ ਆਰੰਭ ਕਰ ਦਿੱਤੀ ਆ।
ਆ ਤੁਹਾਡਾ 406 ਏਕੜ ਜ਼ਮੀਨ ਜਿਹੜੀ ਆ, ਉਹ ਨਹੀਂ ਦੇਣ ਦੇਣੀ ਉਹਨਾਂ ਨੂੰ, ਪ੍ਰਾਈਵੇਟ ਕੰਪਨੀ ਨੂੰ। ਪਰ ਮੈਂ ਫੇਰ ਵੀ ਕਹਿੰਦਾ ਵਾਂ, ਸ਼ਹਿਰ ਸੁਚੇਤ ਰਹੇ ਔਰ ਪਿੰਡਾਂ ਦੇ ਲੋਕ ਸੁਚੇਤ ਰਹਿਣ, ਇਹ ਵੱਡੇ ਸੰਘਰਸ਼ ਵੱਲ ਗੱਲ ਜਾ ਰਹੀ ਆ।
ਤੇ ਕਲਾਨੌਰ ਨੂੰ ਸਿੱਧੇ ਤੌਰ ਤੇ ਇਸ ਦਾ ਕੋਈ ਬੈਨੀਫਿਟ ਨਹੀਂ ਮਿਲਿਆ। ਪਿਛਲੇ 8-9 ਸਾਲ ਤੋਂ ਇੱਥੇ ਚੋਣਾਂ ਤੱਕ ਨਹੀਂ ਹੋਈਆਂ।
ਪੰਚਾਇਤ ਵੀ ਨਹੀਂ ਹੋਈ।
ਪੰਚਾਇਤ ਚੋਣਾਂ ਨਾ ਹੋਣਾ ਜਿਹੜਾ ਵਾ, ਉਹਦੇ ਕਰਕੇ ਇੰਨਾ ਕੁ ਕਲਾਨੌਰ ਪਛੜ ਗਿਆ ਕਿ ਇੱਥੇ ਜਿਹੜਾ ਵੀ ਅਫਸਰ ਆਂਦਾ, ਉਹ ਆਪਣੀ ਮਨਮਰਜ਼ੀ ਕਰਦਾ।
ਸਰਪੰਚ ਸਾਹਿਬ, ਕਿਸ ਮਸਲੇ ਤੇ ਮੀਟਿੰਗ ਕੀਤੀ ਗਈ ਹੈ ਜੀ ਵਾਲੀ?
ਮੀਟਿੰਗ ਕੀਤੀ ਗਈ ਹੈ ਵੀ ਕਲਾਨੌਰ ਦੀ ਜ਼ਮੀਨ 406 ਏਕੜ ਜਿਹੜੀ ਹੈ, ਉਹ ਐਡਮਿਨਿਸਟ੍ਰੇਸ਼ਨ ਤੇ ਉਤਲੇ ਸਰਕਾਰ ਦੇ ਕੋਈ ਉੱਚ ਜਿਹੜੇ ਵਜ਼ੀਰ ਨੇ ਜਾਂ ਹੋਰ ਜਿਹੜੇ, ਉਹਨਾਂ ਨੇ ਕਿਸੇ ਪ੍ਰਾਈਵੇਟ ਬੰਦੇ ਨਾਲ ਗੱਲ ਕਰਕੇ ਤੇ ਇੱਥੇ ਸੋਲਰ ਪ੍ਰੋਜੈਕਟ ਲਾਉਣ ਦਾ ਇੱਕ ਪਲਾਨ ਲਿਖਿਆ ਤੇ BDO ਤੇ ADC development ਤੇ ਆਪਣੇ MLA ਸਾਹਿਬ, ਇਹਨਾਂ ਨੇ ਇੱਕ ਪ੍ਰਪੋਜ਼ਲ ਬਣਾ ਕੇ DC ਸਾਹਿਬ ਰਾਹੀਂ DC ਸਾਹਿਬ ਨੂੰ ਭੇਜ ਦਿੱਤੀ ਹੈ। ਇਹ ਜ਼ਮੀਨ ਜਿਹੜੀ ਆ ਲੋਕਾਂ, ਇਸ ਜ਼ਮੀਨ ਉੱਤੇ ਹਜ਼ਾਰਾਂ ਹੀ ਬੰਦੇ ਜਿਹੜੇ ਨੇ ਲੇਬਰ ਦੇ ਤੇ ਦੂਸਰੇ ਤੀਸਰੇ, ਉਹਨਾਂ ਕੋਲੋਂ ਰੁਜ਼ਗਾਰ ਮਿਲਦਾ। ਕੁਝ ਕਿਸਾਨ ਜਿਹੜੇ ਨੇ ਉਹ ਪੱਟੇ ਤੇ ਲੈਂਦੇ ਨੇ ਤੇ ਪੱਟੇ ਤੇ ਲੈ ਕੇ ਆਪਣਾ ਕਾਰੋਬਾਰ ਚਲਾਉਂਦੇ ਨੇ, ਆਪਣਾ ਪਰਿਵਾਰਾਂ ਦਾ ਪੇਟ ਪਾਲਦੇ ਨੇ। ਇਹ ਇਸੇ ਤਰ੍ਹਾਂ ਇਹਦੋਂ ਪਹਿਲਾਂ 100 ਏਕੜ ਜ਼ਮੀਨ ਜਿਹੜੀ ਹੈ ਉਹ ਗੰਨਾ ਡਿਵੈਲਪਮੈਂਟ ਫਾਰਮ ਦੇ ਨਾਂ ਦੇ ਉੱਤੇ ਜਿਹੜੀ ਹੈ ਉਹ ਪਿਛਲੀ ਸਰਕਾਰ ਦੇ ਵੇਲੇ ਕੋਈ ਰਾਜਨੀਤਿਕ ਜਿਹੜੇ ਮੰਤਰੀ ਨੇ ਉਹਨਾਂ ਨੇ ਉਸ ਮਹਿਕਮੇ ਨੂੰ ਦੇ ਛੱਡੀ। ਉੱਥੇ ਨਾ ਗੰਨਾ, ਨਾ ਉੱਥੇ ਹੋਰ, ਉੱਥੇ ਦੱਬ ਤੇ ਕਣਕ ਵੀ ਆਪਣੀ ਜਾਂ ਝੋਨਾ, ਇਹੋ ਜਿਹੀਆਂ ਫਸਲਾਂ ਹੋ ਰਹੀਆਂ ਨੇ। ਉਹ ਵੀ ਲੋਕ ਪ੍ਰਾਈਵੇਟ ਆਪਣੇ ਪੱਧਰ ਤੇ ਬੀਜਦੇ ਨੇ, ਮਹਿਕਮਾ ਕੁਝ ਨਹੀਂ ਕਰ ਰਿਹਾ। ਲੋਕ ਖਾਲੀ ਪਈ ਜ਼ਮੀਨ 'ਚ ਜੋ ਮਰਜ਼ੀ ਬੀਜੀ ਜਾ ਰਹੇ ਨੇ। ਇਸੇ ਤਰ੍ਹਾਂ ਹੀ ਪ੍ਰੋਜੈਕਟ ਜੇ ਲੱਗਣਾ, ਲਾਉਣਾ ਵੀ ਸੀ, ਉਹ ਕਲਾਨੌਰ ਲੋਕਾਂ ਦੀ ਸਹਿਮਤੀ ਨਾਲ ਲਾਉਣਾ ਚਾਹੀਦਾ, ਜਿਨ੍ਹਾਂ ਨੂੰ ਇਹਦਾ ਬੈਨੀਫਿਟ ਹੋਣਾ ਉਹ ਪ੍ਰੋਜੈਕਟ ਤੋਂ।
ਹੁਣ ਜੀ, ਹੁਣ ਉਸੇ ਤਰ੍ਹਾਂ ਦਾ ਹੀ ਜਿਹੜੀ ਹੈ ਤਜਵੀਜ਼ ਇੱਕ ਆਈ ਆ ਕੂੜਾ ਡੰਪ ਦੀ ਵਾਂਗੂ ਹੀ, ਵੀ ਇਹ 406 ਏਕੜ ਜ਼ਮੀਨ ਜਿਹੜੀ ਆ, ਇਹ ਕਿਸੇ ਪ੍ਰਾਈਵੇਟ ਫਰਮ ਨੂੰ ਜਿਹੜੀ ਆ ਸੋਲਰ ਲਾਉਣ ਲਈ ਦਿੱਤੀ ਜਾ ਰਹੀ ਹੈ, ਜਿਹਦਾ ਨਾ ਤੇ ਸਾਨੂੰ ਇਲਾਕੇ ਨੂੰ ਕੋਈ ਫਾਇਦਾ ਤੇ ਨਾ ਸਾਡੇ ਇਸ ਪਿੰਡ ਨੂੰ ਕੋਈ ਫਾਇਦਾ।
ਤੇ ਨੁਕਸਾਨ ਇਹਦਾ ਇਹ ਆ ਵੀ ਸਾਡੇ ਖੇਤੀਬਾੜੀ ਦੇ ਜਿਹੜੇ ਕਰ ਰਹੇ ਆ ਉਹ ਕਿਸਾਨ, ਉਹ ਵੀ ਉਹ ਤੋਂ ਉੱਜੜਦੇ ਆ। ਤੇ ਤੀਸਰੀ ਇਹ 'ਚ ਗੱਲ ਇਹ ਆ ਵੀ ਇਹ ਸਾਡਾ ਜਿਹੜਾ ਇਲਾਕਾ ਹੈ ਨਾ, ਖਾਸ ਤੌਰ ਤੇ ਜਿਹੜੇ ਕਲਾਨੌਰ ਹੈ, ਕਲਾਨੌਰ ਦੇ ਲੋਕਾਂ ਨੇ ਇਹਦੇ ਬਾਰੇ ਪੁੱਛਿਆ ਹੀ ਨਹੀਂ ਗਿਆ, ਗੱਲ ਬੜੀ ਲੁਕਾ ਕੇ ਰੱਖੀ ਗਈ ਆ। ਹੁਣ ਹੀ ਸਾਨੂੰ ਇਹਦੇ ਬਾਰੇ ਪਤਾ ਲੱਗਾ। ਅਸੀਂ BDO ਸਾਹਿਬ ਨੂੰ ਵੀ ਇਹਦੇ ਬਾਰੇ ਜਿਹੜਾ ਸੂਚਿਤ ਕੀਤਾ, ਮੰਗ ਪੱਤਰ ਦਿੱਤਾ। MLA ਸਾਹਿਬ ਨੂੰ ਵੀ ਅਸੀਂ ਜਿਹੜਾ ਉਹ ਮੰਗ ਪੱਤਰ ਦਿੱਤਾ। ਅੱਜ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਸੀ, ਜਾਣਾ ਸੀਗਾ ਗੁਰਦਾਸਪੁਰ, ਤੇ ਪਤਾ ਲੱਗਾ ਕਿ ਉਹਨਾਂ ਇੱਥੇ ਆਉਣਾ, ਪਰ ਉੱਥੇ ਆਏ ਨਹੀਂ। AD ਸਾਹਿਬ ਇੱਥੇ ਆਏ ਆ, ਉਹਨਾਂ ਨਾਲ ਸਾਡੀ ਗੱਲ ਹੋਈ ਆ, ਉਹਨਾਂ ਨੂੰ ਅਸੀਂ ਇਸ ਸੰਬੰਧ 'ਚ ਮੰਗ ਪੱਤਰ ਦਿੱਤਾ। ਤੇ ਮੰਗ ਪੱਤਰ ਤੋਂ ਬਾਅਦ ਇਹ ਜਿਹੜੀ ਅਗਲੀ ਕਾਰਵਾਈ ਆ, ਉਹ ਸਾਡੀ ਇਹ ਆ ਵੀ ਸਿੱਧੀ ਸਿੱਧੀ ਜਿਹੜੀ ਸਾਡੀ ਸਰਕਾਰ ਨੂੰ ਚੇਤਾਵਨੀ ਆ ਵੀ ਅਸੀਂ ਇਸੇ ਕਿਸੇ ਕੀਮਤ ਦੇ ਉੱਤੇ ਵੀ ਇਹ ਜਿਹੜਾ ਪ੍ਰੋਜੈਕਟ ਦੀ ਜਿਹੜੀ ਤਜਵੀਜ਼ ਹੈ, ਇਹਨੂੰ ਲਾਗੂ ਨਹੀਂ ਇੱਥੇ ਹੋਣ ਦੇਣਾ। ਕੋਈ ਆਏਗਾ ਤੇ ਸਾਡੇ ਉੱਤੋਂ ਦੀ, ਸਿਰਾਂ ਦੇ ਉੱਤੋਂ ਲੰਘ ਕੇ ਕੋਈ ਚਲੇ ਜਾਏਗਾ। ਅਸੀਂ ਵੱਡਾ ਸੰਘਰਸ਼ ਦੀ ਜਿਹੜੀ ਇੱਥੇ ਤਿਆਰੀ ਅਸੀਂ ਜਿਹੜੀ ਆਰੰਭ ਕਰ ਦਿੱਤੀ ਆ ਤੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਸਾਰੀਆਂ ਇਸ ਗੱਲ ਲਈ ਇੱਕ ਮੁੱਠ ਨੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਵੀ ਸਾਨੂੰ ਉਹ ਸੰਘਰਸ਼ ਦੇ ਵਿੱਚ ਨਾ ਪਾਇਆ ਜਾਵੇ, ਇਹ ਤਜਵੀਜ਼ ਜਿਹੜੀ ਤੁਰੰਤ ਜਿਹੜੀ ਉਹ ਰੱਦ ਕੀਤੀ।
ਭਾਜੀ, ਇਸ ਮੁੱਦੇ ਨਾਲ ਬਾਜ਼ਾਰ ਤੇ ਕਿੰਨਾ ਕੁ ਅਸਰ ਪਏਗਾ?
ਸਾਰੇ ਪਾਸੇ ਅਸਰ ਹੀ ਹੈ ਜੀ। ਜਿਹੜੀ ਕਿਸਾਨੀ ਹੈ ਇੱਥੇ ਸਾਰੀ ਇੱਕ ਕਿਸਾਨੀ ਹੈ 406, ਪਹਿਲਾਂ 2600 ਕਿੱਲਾ ਪੈਲੀ ਸੀਗੀ, ਕੁਝ ਗੰਨਾ ਖੋਜ ਕੇ ਇੱਧਰ ਨੂੰ ਦੇਤੀ, ਕੁਝ ਕਿਸੇ ਨੂੰ ਦੇਤੀ, ਰਿਲੀਜ਼ ਤੇ ਦੇ ਦਿੰਦੇ ਨੇ, ਨਾ ਕੋਈ ਪੈਸਾ ਨਾ ਲੈਣਾ। ਹੁਣ ਵੀ 406 ਕਿੱਲੇ ਦੀ ਪੈਲੀ ਹੈ ਕਿ ਸਰਪੰਚ ਸਾਹਿਬ ਨੇ, ਹਰਜੀਤ ਭਾਜੀ ਨੇ ਤੁਹਾਨੂੰ ਸਾਰੀ ਸਥਿਤੀ ਦੱਸੀ ਆ। ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ, ਅਸੀਂ DC ਸਾਹਿਬ ਨੂੰ ਮਿਲਣ ਦਾ ਵੀ ਇੱਕ ਦੋ ਵਾਰੀ ਪ੍ਰੋਗਰਾਮ ਮਿਲਿਆ, DC ਸਾਹਿਬ ਦਾ ਮੇਲ ਨਹੀਂ ਹੁੰਦਾ, ਕਦੀ ਕਿਤੇ ਚੱਲ ਜਾਂਦੇ, ਅੱਜ ਵੀ ਚੰਡੀਗੜ੍ਹ ਗਏ ਨੇ। ਜਾਂ ਇੱਥੇ ADC ਸਾਹਿਬ ਨੂੰ ਅਸੀਂ ਉਹਦੀ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਚਿਤਾਇਆ ਵਾ। ਪਰ ਮੈਂ ਇਹ ਕਹਿਣਾ ਵਾਂ, ਆਹ ਹਿਸਾਬ ਲਾ ਲਿਆ, ਅਫਸਰਾਂ ਦੇ ਸਿਰ ਤੇ ਜੂੰ ਨਹੀਂ ਰੇਂਗਦੀ। ਮੈਂ ਸ਼ਹਿਰ ਨੂੰ ਵੀ ਕਹਿਣਾ ਔਰ ਪਿੰਡਾਂ ਦੇ ਆਲੇ ਦੁਆਲੇ ਲੋਕਾਂ ਨੂੰ ਵੀ ਕਹਿਣਾ, ਵੱਡੇ ਸੰਘਰਸ਼ ਵਾਸਤੇ ਤਿਆਰ ਰਿਹਾ ਜੇ। ਸਥਿਤੀ ਕਾਬੂ ਆ ਨਹੀਂ ਰਹੀ, ਇਹ ਵੱਡੇ ਸੰਘਰਸ਼ ਵੱਲ ਪਾਸੇ ਜਾ ਰਹੀ ਹੈ। ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਇਹਦੇ ਤੇ ਗੌਰ ਕੀਤਾ ਜਾਏ। DC ਸਾਹਿਬ ਨੂੰ ਫਿਰ ਮੰਗ ਵਾ ਕਿ DC ਸਾਹਿਬ, ਤੁਹਾਡਾ ਸਾਡਾ ਮੇਲ ਨਹੀਂ ਹੋ ਰਿਹਾ, ਪਰ ਇਹਨੂੰ ਡੀਪਲੀ ਲਿਆ ਜਾਏ, ਇਹਨੂੰ ਕੋਈ ਨਾ ਕੋਈ ਇਹਦੇ ਕਿਸੇ ਪਾਸੇ ਲਾਇਆ ਜਾਏ, ਨਹੀਂ ਤੇ ਸ਼ਹਿਰ ਤੁਹਾਡਾ 406 ਏਕੜ ਜ਼ਮੀਨ ਜਿਹੜੀ ਆ ਉਹ ਨਹੀਂ ਦੇਣ ਦੇਣੀ ਉਹਨਾਂ ਨੂੰ, ਪ੍ਰਾਈਵੇਟ ਕੰਪਨੀ ਨੂੰ। ਪਰ ਮੈਂ ਫੇਰ ਵੀ ਕਹਿਣਾ ਵਾਂ, ਸ਼ਹਿਰ ਸੁਚੇਤ ਰਹੇ ਔਰ ਪਿੰਡਾਂ ਦੇ ਲੋਕ ਸੁਚੇਤ ਰਹਿਣ। ਇਹ ਵੱਡੇ ਸੰਘਰਸ਼ ਵੱਲ ਗੱਲ ਜਾ ਰਹੀ ਆ ਔਰ ਬਹੁਤ ਜਲਦੀ ਇੱਕ ਦੋ ਦਿਨ ਤੇ DC ਸਾਹਿਬ ਨੂੰ ਫੇਰ ਮੰਗ ਹੈ, ਇਹਦਾ ਮਤਾ ਇਹਨੂੰ ਕੀਤਾ ਜਾਏ ਕੈਂਸਲ, ਨਹੀਂ ਤੇ ਫਿਰ ਵੱਡੇ ਸੰਘਰਸ਼ ਦੀ ਤਿਆਰ ਰਹਿਣ। ਪ੍ਰਸ਼ਾਸਨ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਹੈ।
ਹਾਂਜੀ ਸਰ, ਕੀ ਕਹੋਗੇ ਜੀ?
ਦੇਖੋ ਜੀ, ਜਿਵੇਂ ਤੇ ਸਾਰੇ ਸੀਨੀਅਰ ਬੰਦਿਆਂ ਨੇ ਮੇਰੇ ਤੋਂ ਇਹ ਚੀਜ਼ ਤੁਹਾਨੂੰ ਆਲਰੇਡੀ ਧਿਆਨ ਚ ਲਿਆ ਦਿੱਤੀ ਹੈ ਕਿ ਅੱਜ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਸੇ ਵੀ ਸੰਗਠਨ ਪਾਰਟਿਕੂਲਰ ਦੇ ਉੱਪਰ ਉੱਠ ਕੇ, ਸਮਾਜਿਕ ਜਿਹੜੇ ਸਾਡੀਆਂ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜਾਂ ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸੀਗੇ, ਇਹ ਸਮੂਹਿਕ ਤੌਰ ਤੇ ਇਕੱਠੇ ਹੋਏ ਸੀਗੇ।
ਔਰ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਡੀਸੀ ਸਾਹਿਬ ਕਲਾਨੌਰ ਆ ਰਹੇ ਨੇ, ਕਿਸੇ ਮੁੱਦੇ ਤੇ ਕੋਈ ਮੀਟਿੰਗ ਸੀਗੀ ਤੇ ਆਪਾਂ ਇਸ ਕਰਕੇ ਅੱਜ ਇਕੱਠੇ ਹੋ ਕੇ ਵੱਡੀ ਤਾਦਾਦ ਦੇ ਵਿੱਚ, ਵੱਡੀ ਸੰਖਿਆ ਦੇ ਵਿੱਚ ਉਹਨਾਂ ਨੂੰ ਕਲਾਨੌਰ ਦੀ ਜ਼ਮੀਨ ਬਚਾਉਣ ਵਾਸਤੇ ਮੈਮੋਰੰਡਮ ਦੇਣਾ ਸੀਗਾ। ਬਟ ਉਹ ਕਿਸੇ ਵਜ੍ਹਾ ਦੇ ਨਾਲ ਪਤਾ ਚੱਲਿਆ ਕਿ ਨਹੀਂ ਆਏ। ਉਹਨਾਂ ਦੇ ਬਿਹਾਫ ਤੇ ADC general Bedi ਜੀ ਆਏ ਸੀਗੇ ਤੇ ਅਸੀਂ ਕਲਾਨੌਰ ਵੱਲੋਂ ਜਿਹੜੀ ਕਿ ਇੱਕ ਨਵਾਂ ਪ੍ਰੋਜੈਕਟ, ਜਿਹੜਾ ਨਵਾਂ ਪ੍ਰੋਜੈਕਟ 406 ਏਕੜ ਜ਼ਮੀਨ ਜਿਹੜੀ ਆ ਉਹ ਕਿਸੇ ਕੰਪਨੀ ਨੂੰ ਪੇਡਾ ਦੇ ਪ੍ਰੋਜੈਕਟ ਦੇ ਅਧੀਨ ਦਿੱਤੀ ਜਾ ਰਹੀ ਆ ਇੱਥੇ ਸੋਲਰ ਪ੍ਰੋਜੈਕਟ ਲਗਾਉਣ ਵਾਸਤੇ। ਇੰਟਰਨਲੀ ਤੇ ਸਾਨੂੰ ਕਈ ਕੁਝ ਪਤਾ ਲੱਗਦਾ ਪਿਆ ਕਿ ਮੌਜੂਦਾ ਸਰਕਾਰ ਜਾਂ ਸਰਕਾਰ ਦੇ ਕੋਈ ਸੀਨੀਅਰ ਨੁਮਾਇੰਦੇ ਜਿਹੜੇ ਨੇ ਉਹ ਇਹਦੇ ਵਿੱਚ ਇਨਵੋਲਵ ਨੇ ਇਹਨਾਂ ਦੀ, ਜਾਂ ਮਤਲਬ ਇਹਦੇ ਉਹ RTI ਪਾ ਕੇ ਹੀ ਕਢਵਾ ਲਾਂਗੇ ਕਿ ਕਿਹੜੀ ਕੰਪਨੀ ਆ ਜਿਹੜੀ ਉਹ ਇਹਨੂੰ ਲੈਣ ਦੀ ਕੋਸ਼ਿਸ਼ ਕਰਦੀ ਪਈ ਆ। ਪਰ ਅਸਲ ਦੇ ਵਿੱਚ ਮੁੱਦਾ ਇਹ ਹੈ ਕਿ ਸਾਡਾ ਕੋਈ ਸ਼ਹਿਰ ਦੇ ਵਿੱਚ ਅੱਜ ਤੱਕ ਇਜਲਾਸ ਨਹੀਂ ਬੁਲਾਇਆ ਗਿਆ, ਕਦੀ ਵੀ ਆਮ ਰਾਏ ਨਹੀਂ ਇਹਦੇ ਤੇ ਲਈ ਗਈ ਤੇ ਉਹਦੇ ਬਾਵਜੂਦ ਜਿਹੜਾ ਵਾ ਜਦੋਂ ਰਾਏ ਹੀ ਨਹੀਂ ਲਈ ਗਈ, ਆਪਣੀ ਮਰਜ਼ੀ ਦੇ ਨਾਲ 406 ਏਕੜ ਜ਼ਮੀਨ ਜਿਹੜੀ ਆ ਉਹ ਕਿਸੇ ਨੂੰ ਦੇਣ ਜਾ ਰਹੇ ਨੇ ਲੀਜ਼ ਦੇ ਉੱਤੇ, ਕਿਉਂਕਿ ਅੱਜ ਤੱਕ ਬਹੁਤ ਜ਼ਿਆਦਾ ਪ੍ਰਾਪਰਟੀ ਜਿਹੜੀ ਹੈ ਨਾ ਇਸੇ ਤਰੀਕੇ ਨਾਲ ਕਲਾਨੌਰ ਦੀ ਖੁੱਸ ਗਈ। 2600 ਏਕੜ ਜ਼ਮੀਨ ਸੀਗੀ ਕਲਾਨੌਰ ਕੋਲ ਕਿਸੇ ਸਮੇਂ ਤੇ, ਅੱਜ 1200-1300 ਏਕੜ ਰਹਿ ਗਈ, ਜਿਹਦੇ ਚੋਂ ਪਤਾ ਕੋਈ ਕਦੀ ਕਹਿ ਦਿੰਦੇ ਜੀ ਇੱਥੇ ਕੋਈ ਛਾਉਣੀ ਬਣਾਉਣੀ ਆ, ਇਹਨੂੰ ਦੇ ਦਿਓ, ਕਦੀ ਕਹਿ ਦਿੱਤਾ ਜਾਂਦਾ ਜੀ ਇੱਥੇ ਗੰਨਾ ਖੋਜ ਕੇਂਦਰ ਦੇਣਾ। ਮਤਲਬ ਓਵਰਆਲ ਜੇ ਵੇਖਿਆ ਜਾਏ ਸਾਰਾ ਤੇ ਕਲਾਨੌਰ ਨੂੰ ਸਿੱਧੇ ਤੌਰ ਤੇ ਇਸ ਦਾ ਕੋਈ ਬੈਨੀਫਿਟ ਨਹੀਂ ਮਿਲਿਆ। ਪਿਛਲੇ 8-9 ਸਾਲ ਤੋਂ ਇੱਥੇ ਚੋਣਾਂ ਤੱਕ ਨਹੀਂ ਹੋਈਆਂ।
ਪੰਚਾਇਤ ਵੀ ਨਹੀਂ ਹੋਈ।
ਪੰਚਾਇਤ ਚੋਣਾਂ ਨਾ ਹੋਣਾ ਜਿਹੜਾ ਵਾ, ਉਹਦੇ ਕਰਕੇ ਇੰਨਾ ਕੁ ਕਲਾਨੌਰ ਪਛੜ ਗਿਆ ਕਿ ਇੱਥੇ ਜਿਹੜਾ ਵੀ ਅਫਸਰ ਆਂਦਾ ਉਹ ਆਪਣੀ ਮਨਮਰਜ਼ੀ ਕਰਦਾ। ਜੋ ਸਰਕਾਰੀ ਤੰਤਰ ਤੋਂ ਉਹਨਾਂ ਨੂੰ ਇੱਕ ਹਦਾਇਤ ਮਿਲਦੀ ਆ, ਉਹਨੂੰ ਫਾਲੋ ਕਰਦੇ ਹੋਏ, ਲੋਕਾਂ ਦਾ ਹਿੱਤ ਨਾ ਦੇਖਦੇ ਹੋਏ ਡਿਸੀਜਨ ਲਏ ਜਾਂਦੇ ਨੇ, ਤੇ ਜਿਹੜਾ ਕਿ ਇਹ ਇੱਕ ਸਾਡੇ ਨਗਰ ਵਾਸਤੇ ਕੋਈ ਸਹੀ ਸਿਗਨਲ ਨਹੀਂ ਆ। ਤੇ ਇਹਦੇ ਉੱਤੇ ਅੱਜ ਅਸੀਂ ਇਕੱਠੇ ਹੋਏ ਆ ਔਰ ਜਿਸ ਲੈਵਲ ਤੱਕ ਵੀ ਸਾਨੂੰ ਇਹਦੇ ਲਈ ਜਾਣਾ ਪਏਗਾ, ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ, ਮਾਨਯੋਗ ਸੁਪਰੀਮ ਕੋਰਟ ਤੱਕ ਜਾਣਾ ਪਏਗਾ, ਬਟ ਇਸ ਪ੍ਰਾਪਰਟੀ ਨੂੰ, ਇਸ 401 6 ਏਕੜ ਜ਼ਮੀਨ ਨੂੰ ਦਾ 1 ਇੰਚ ਵੀ ਜਿਹੜਾ ਕਿਸੇ ਕੰਪਨੀ ਪ੍ਰਾਈਵੇਟ ਨੂੰ ਨਹੀਂ ਦੇਣ ਦਿੱਤਾ ਜਾਏਗਾ। ਹਰ ਸੰਘਰਸ਼ ਲਈ ਅਸੀਂ ਲੋਕ ਤਿਆਰ ਹਾਂ। ਬਾਜ਼ਾਰ ਵਿੱਚੋਂ ਪੂਰਾ ਸਹਿਯੋਗ, ਮਾਰਕੀਟ ਪੂਰਾ ਸਹਿਯੋਗ ਕਰਦੀ ਪਈ ਹੈ ਕਿਸਾਨਾਂ ਦਾ, ਕਿਉਂਕਿ ਕਿਸਾਨਾਂ ਔਰ ਮਾਰਕੀਟ ਦਾ ਸਿੱਧਾ ਨੌ ਮਾਸ ਦਾ ਰਿਸ਼ਤਾ ਵਾ। ਆਲਰੇਡੀ ਹੜ੍ਹ ਪੀੜਤ ਹੋਣ ਕਰਕੇ ਕਿਸਾਨ ਆਲਰੇਡੀ ਮਤਲਬ ਬਾੜ੍ਹ ਆਈ ਦੀ ਆ, ਆਪਦਾ ਦੇ ਵਿੱਚੋਂ ਜੂਝਦੇ ਪਏ ਨੇ, ਉੱਪਰੋਂ ਇੱਕ ਨਵਾਂ ਸ਼ਗੂਫਾ ਦੇ ਦਿੱਤਾ। ਬਾਜ਼ਾਰ ਪੂਰਾ, ਮਾਰਕੀਟ ਪੂਰੀ ਇਸ ਆਪਦਾ ਕਰਕੇ ਡਿਸਟਰਬ ਆ। ਤੇ ਮੈਂ ਇਹੋ ਹੀ ਬੇਨਤੀ ਕਰਦਾ ਕਿ ਕਿਰਪਾ ਇਹਨਾਂ ਸਤੇ ਹੋਏ ਲੋਕਾਂ ਨੂੰ ਹੋਰ ਨਾ ਸਤਾਓ ਤੇ ਆ ਜਿਹੜੀ 406 ਏਕੜ ਵਾਲਾ ਤੁਸੀਂ ਜਿਹੜੀ ਲੈ ਕੇ ਆਏ ਹੋ ਪ੍ਰਪੋਜ਼ਲ, ਇਹਨੂੰ ਸਿਰੇ ਤੋਂ ਖਾਰਿਜ ਕਰੋ, ਤਾਂ ਹੀ ਇਹਦਾ ਬਚਾਅ ਹੋ ਸਕਦਾ।
ਹਾਂਜੀ, ਕੀ ਕਹੋਗੇ ਸਰ?
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਇਹ ਜੋ ਚੋਰ ਮੋਰੀ ਰਾਹੀਂ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ, ਇਹ ਕਲਾਨੌਰ ਦੀ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰ ਰਹੇ ਨੇ। ਜਿਵੇਂ ਕਿ ਮਸਲਾ ਹੁਣ ਸਾਹਮਣੇ ਆਇਆ ਕਿ 406 ਕਿੱਲੇ ਜ਼ਮੀਨ ਜਿਹੜੀ ਆ ਉਹ ਕਿਸੇ ਪ੍ਰਾਈਵੇਟ ਅਦਾਰੇ ਨੂੰ ਦਿੱਤੀ ਜਾ ਰਹੀ ਹੈ। ਇਹ ਪੈਲੀ ਸਾਡੇ ਕਲਾਨੌਰ ਦੇ ਇਲਾਕੇ ਦੀ ਹੈ। ਲੋਕਾਂ ਦੀ ਰਾਏ ਲੈਣਾ ਬਹੁਤ ਜ਼ਰੂਰੀ ਹੈ, ਜਦ ਕਿ ਚਾਹੀਦਾ ਇਹ ਸੀ ਕਿ ਆਮ ਇਜਲਾਸ ਸੱਦ ਕੇ ਲੋਕਾਂ ਦੀ ਰਾਏ ਲਈ ਜਾਂਦੀ, ਪਰ ਇਹ ਕੁਝ ਕੀਤਾ ਨਹੀਂ ਗਿਆ। ਇਸ ਤੋਂ ਇਹ ਸਾਬਤ ਹੁੰਦਾ ਕਿ ਜਿਹੜੇ ਸਿਆਸੀ ਲੋਕ ਨੇ, ਇਹਨਾਂ ਦੇ ਤੇ ਨਿੱਜੀ ਨਿੱਜੀ ਮੁਫਾਦ ਜੁੜੇ ਹੋਏ ਨੇ। ਸੋ ਸਾਡੇ ਸਾਰੇ ਸਮੁੱਚੇ ਇਲਾਕੇ ਦੀ ਅਪੀਲ ਹੈ ਕਿ ਨਿੱਜੀ ਮੁਫਾਦ ਨੂੰ ਛੱਡ ਕੇ ਜਨਤਾ ਦੀ ਸੇਵਾ ਦੀ ਸੋਚ ਅਪਣਾਓ ਤੇ ਜਿਹੜਾ ਇਹ ਤੁਸੀਂ ਪ੍ਰੋਜੈਕਟ ਲਾ ਰਹੇ ਹੋ, ਇਹ ਸਰਾਸਰ ਲੋਕਾਂ ਨਾਲ ਧੱਕਾ ਹੈ।